ਜੇ ਗੰਗੂ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਬੇਈਮਾਨ ਹੋ ਕੇ ਧੋਖੇ ਨਾਲ ਗ੍ਰਿਫਤਾਰ ਨਾ ਕਰਾਉਂਦਾ ਤਾਂ ਇਹ ਸ਼ੋਕਦਾਇਕ ਘਟਨਾ ਹੀ ਨਾ ਵਾਪਰਦੀ। ਇਹੀ ਨਹੀਂ ਬਲਕਿ ਇਸ ਦੇ ਪਿੱਛੋਂ ਜੇ ਜਦੋਂ ਕਾਜ਼ੀ ਨੇ ਕੋਈ ਛੋਟੇ ਸਾਹਿਬਜ਼ਾਦੇ ਲਈ ਕੋਈ ਸਜ਼ਾ ਨਹੀਂ ਤਜਵੀਜ਼ ਕੀਤੀ ਸੀ, ਜੇ ਦੀਵਾਨ ਸੁੱਚਾ ਨੰਦ ਜ਼ਿੱਦ ਨਾ ਕਰਦਾ ਔਰ ਸੂਬੇ ਸਰਹੰਦ ਨੂੰ ਜ਼ੋਰ ਨਾ ਪਾਉਂਦਾ ਤਾਂ ਵੀ ਇੱਕ ਸੋਗਦਾਇਕ ਘਟਨਾ ਨਾ ਵਾਪਰਦੀ। ਅੱਗੇ ਉਹ ਲਿਖਦੇ ਨੇ ਵੀ ਇਕੱਲੇ ਜ਼ਾਲਮ ਤੇ ਗੁਨਾਹਗਾਰ ਪਾਪੀ ਸੂਬੇ ਸਰਹੰਦ ਨੂੰ ਇਹਦਾ ਦੋਸ਼ੀ ਮੰਨਣਾ ਠੀਕ ਨਹੀਂ ਹੈ। ਇਸ ਦੇ ਨਾਲ ਨਾਲ ਗੰਗੂ ਤੇ ਦੀਵਾਨ ਸੁੱਚਾ ਨੰਦ ਵਰਗੇ ਬੇਈਮਾਨ, ਧੋਖੇਬਾਜ਼, ਦੁਸ਼ਟ ਲੋਕ ਵੀ ਇਸ ਤੇ ਘੱਟ ਮੁਜਰਮ ਨਹੀਂ ਹੈਗੇ। ਇੰਡੀਅਨ ਪੈਨਲ ਕੋਡ ਦੀ ਧਾਰਾ 120 ਬੀ, 120 ਬੀ ਦੇ ਅਨੁਸਾਰ ਜਿੰਨਾ ਭੜਕਾਉਣ ਵਾਲਾ ਮੁਜਰਮ ਹੈ, ਪਾਪੀ ਹੈ, ਜਿੰਨਾ ਸਜ਼ਾ ਦੇਣ ਵਾਲਾ ਮੁਜਰਮ ਹੈ ਜਾਂ ਜ਼ਾਲਮ ਮੁਜਰਮ, ਉਨਾ ਹੀ ਭੜਕਾਉਣ ਵਾਲਾ ਵੀ ਮੁਜਰਮ ਹੈ। ਤੇ ਇੱਕ ਹੁਣ ਇੱਥੇ ਦੇਖੋ, ਮੈਂ ਗੱਲ ਕਰਦਾ ਇੱਕ ਮੁਸਲਮਾਨ ਤੇ ਦੂਸਰੇ ਉਹਦੀ, ਵੀ ਆਪਾਂ ਕਹਿੰਦੇ ਮੁਸਲਮਾਨ, ਜਿੱਥੇ ਆਪਾਂ ਅਕਸਰ ਕਿਹਾ ਜਾਂਦਾ, ਜਿਵੇਂ ਤੁਸੀਂ ਗੱਲ ਕੀਤੀ ਸੀ ਪਹਿਲਾਂ ਵੀ ਮੁਸਲਮਾਨ ਪਹਿਲਾਂ ਤੇਲ 'ਚ ਬਾਂਹ ਪਾ ਲਵੇ, ਫਿਰ ਤਿਲਾਂ ਦੀ ਬੋਰੀ 'ਚ ਪਾ ਲਵੇ, ਜਿੰਨੇ ਤਿਲ ਲੱਗ ਜਾਣ।
ਉਹ ਤਾਂ ਆਫ the recording ਮੈਂ ਗੱਲ ਕੀਤੀ।
ਨਹੀਂ, ਚਲੋ ਵੈਸੇ ਗੱਲ ਕਰਦਾ ਵੀ ਇੱਕ ਪਾਸੇ ਗੰਗੂ ਤੇ ਦੀਵਾਨ ਸੁੱਚਾ ਨੰਦ ਨੇ ਤੇ ਦੂਜੇ ਪਾਸੇ ਉਹਨਾਂ ਦੀ ਬੇਈਮਾਨੀ ਤੇ ਧੋਖਾ ਤੇ ਦੁਸ਼ਟਪਣਾ ਹੈ, ਤੇ ਦੂਸਰੇ ਪਾਸੇ ਮਲੇਰਕੋਟਲੇ ਦੇ ਨਵਾਬ ਦੀ ਖੁਦਾ ਪ੍ਰਸਤੀ ਤੇ ਸੱਚੀ ਗੱਲ ਆਖਣ ਦੀ ਹਿੰਮਤ ਦੇਖੋ, ਹੌਸਲਾ ਦੇਖੋ। ਤਾਂ ਦੋਵੇਂ ਅਲੱਗ-ਅਲੱਗ ਹੋ ਗਈ ਨਾ ਚੀਜ਼ਾਂ ਇਹ। ਤੇ ਇਤਿਹਾਸ ਇਹ ਦੱਸਦਾ ਹੈਗਾ। ਬਾਕੀ ਹੋਰ ਵੀ ਸਾਰੀ ਕਿਤਾਬਾਂ ਨੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦੇ ਜਿਹੜੇ ਹੈਗੇ, ਇੱਕ ਕਿਤਾਬ ਹੈ ਮੇਰੇ ਮਾਈਂਡ ਚੋਂ ਨਿਕਲ ਗਈ, ਚੇਤਨ ਸਿੰਘ ਨੇ ਲਿਖੀ ਹੋਈ ਸੀ, ਸ਼ਹੀਦੀ ਦੇ ਸਾਹਿਬਜ਼ਾਦੇ ਦੀ ਸ਼ਹੀਦੀ ਦੇ ਕਿਤਾਬ ਹੈ ਕੋਈ ਇਸ ਤਰ੍ਹਾਂ। ਉਹਦੇ ਵਿੱਚ ਵੀ ਉਹਨਾਂ ਨੇ ਲਿਖਿਆ ਹੈ, ਇੱਕ ਕਵੀ ਹੋਏ ਨੇ ਮੇਰਾ ਖਿਆਲ ਸ਼ਾਇਦ guru gobind singh ਦੇ ਟਾਈਮ ਦੇ, ਉਹਨਾਂ ਨੇ ਵੀ ਇਹ ਲਿਖਿਆ ਵੀ ਜਦੋਂ ਨਵਾਬ ਨੇ ਨਾਅਰਾ ਮਾਰਿਆ ਤਾਂ ਉਸ ਤੋਂ ਬਾਅਦ ਸੂਬਾ ਸਰਹੰਦ ਨੇ ਕਹਿ ਦਿੱਤਾ ਸੀ ਵੀ ਲੈ ਜਾਓ ਬੁਰਜ ਵਿੱਚ, ਲੈ ਜਾਓ, ਲੈ ਜਾਓ ਬੁਰਜ ਵਿੱਚ, ਤੇ ਇਹਨਾਂ ਨੂੰ ਛੱਡ ਦੇਵੋ, ਸਾਡਾ ਕੀ ਇਹਨਾਂ ਮਾਸੂਮਾਂ ਨੇ ਵਿਗਾੜਿਆ ਹੈ। ਠੀਕ ਹੈ ਨੀ? ਤੇ ਉਸ ਵੇਲੇ ਸੰਭਵ ਉਹਨੇ ਕਹਿ ਦਿੱਤਾ ਸੀ ਇਹ, ਉਹਦੇ ਮੁਤਾਬਕ 575 ਨੰਬਰ ਪੇਜ ਤੇ ਹੈ। ਤੇ ਉਹ ਜਦੋਂ ਦੀਵਾਨ ਸੁੱਚਾ ਨੰਦ ਨੇ ਇਹ ਜਿਹੜੀ ਕਿ ਇਹ ਬਾਜ਼ੀ ਹੱਥੋਂ ਜਾਂਦੀ ਦੇਖੀ ਤਾਂ ਉਹਨੇ ਇਹ ਗੱਲਾਂ ਕਹਿ ਕੇ ਉਹਨੂੰ ਭੜਕਾਇਆ ਸੂਬੇ ਸਰਹੰਦ ਨੂੰ। ਉਸ ਤੋਂ ਬਾਅਦ ਉਹਨਾਂ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜੇ ਕੰਧਾਂ ਵਿੱਚ ਚਿਣਾਉਣ ਦੀ ਸਜ਼ਾ ਦਿੱਤੀ ਗਈ ਸੀ।
ਪਰ ਇਹ ਵੀ ਗੱਲ ਹੈ ਨਾ, ਇੱਕ ਪਾਸੇ ਜੇ ਆਪਾਂ ਇਹਨਾਂ ਦੀ ਵੀ ਗੱਲ ਕਰਦੇ ਆ ਤਾਂ ਦੀਵਾਨ ਟੋਡਰਮੱਲ ਵੀ ਸੀਗੇ।
ਹਾਂ, ਉਹੀ ਗੱਲ ਹੈ ਨਾ, ਮੈਂ ਮੈਂ ਦੱਸਦਾ ਵੀ ਕੋਈ ਵੀ ਕੌਮ ਸਾਰੀ ਸਾਰੀ ਚੰਗੀ ਨਹੀਂ ਹੁੰਦੀ, ਸਾਰੀ ਸਾਰੀ ਬੁਰੀ ਹੁੰਦੀ।
ਜਿਨ੍ਹਾਂ ਨੇ ਮੋਹਰਾਂ ਖੜੀਆਂ ਕੀਤੀਆਂ।
ਹਰ ਕੌਮ ਵਿੱਚ ਚੰਗੇ, ਮੰਦੇ, ਸਿਆਣੇ, ਮੂਰਖ, ਪੜ੍ਹੇ ਲਿਖੇ, ਅਨਪੜ੍ਹ ਲੋਕ ਹੁੰਦੇ ਨੇ। ਇੱਕ ਆਦਮੀ ਦੀ ਨੇਕੀ ਤੋਂ ਸਾਰੀ ਕੌਮ ਨੇਕ ਨਹੀਂ ਬਣ ਜਾਂਦੀ, ਇੱਕ ਆਦਮੀ ਦੀ ਬੁਰਾਈ ਤੋਂ ਸਾਰੀ ਕੌਮ ਬੁਰੀ ਨਹੀਂ ਹੋ ਸਕਦੀ।
ਬੁਰੀ ਨਹੀਂ ਹੋ ਸਕਦੀ। ਤੇ ਅਕਸਰ ਮੈਂ ਚਲੋ ਆਫ the record ਜਿਹੜੀ ਗੱਲ ਤੁਸੀਂ ਛੇੜ ਹੀ ਲਈ ਹੈ, ਜਿਹੜੀ ਤੁਹਾਡੇ ਨਾਲ ਕੀਤੀ ਸੀ, ਵੈਸੇ ਤਾਂ ਮੈਨੂੰ ਪਤਾ ਹੈ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਮੈਨੂੰ ਇੱਕ ਕੁਐਸਚਨ ਕਰਨ ਦੀ ਆਦਤ ਬਚਪਨ ਤੋਂ ਸੀਗੀ। ਮੈਨੂੰ ਕਿਸੇ ਨੇ, ਆਮ ਪ੍ਰਚਲਿਤ ਹੈ, ਆਮ ਲੋਕੀ ਕਹਿ ਦਿੰਦੇ ਨੇ, ਸ਼ਹਿਰਾਂ ਦੇ ਵਿੱਚ ਆਮ ਕਹਿ ਦਿੰਦੇ ਆ, ਕਹਿੰਦੇ ਮੁਸਲਮਾਨਾਂ ਤੇ ਕਦੇ ਯਕੀਨ ਨਹੀਂ ਕਰਨਾ ਚਾਹੀਦਾ। ਕਹਿੰਦੇ, ਮੈਂ ਸਵਾਲ ਪੁੱਛ ਰਿਹਾ, ਮੈਨੂੰ ਵੀ ਆਪ ਵੀ ਪਤਾ ਵੀ guru gobind singh ਜੀ ਨੇ ਇਹ ਨਹੀਂ ਲਿਖਿਆ, ਪਰ ਕਈ ਲੋਕ ਕਹਿ ਦਿੰਦੇ ਆ ਵੀ guru gobind singh ਜੀ ਕਹਿੰਦੇ ਸਨ ਵੀ ਤੁਸੀਂ ਜਿਹੜਾ ਇੱਕ ਹੱਥ ਤੇਲ ਦੇ ਪਾਓ, ਤੇਲ ਦੇ ਵਿੱਚ ਪਾਓ, ਉਹ ਫਿਰ ਉਹੀ ਹੱਥ ਤਿਲਾਂ ਦੀ ਬੋਰੀ ਦੇ ਵਿੱਚ ਪਾਓ, ਜਿੰਨੇ ਤਿਲ ਹੱਥ 'ਚ ਲੱਗ ਗਏ ਮੁਸਲਮਾਨ ਉਨੀਆਂ ਕਸਮਾਂ ਖਾ ਲਏ ਤਾਂ ਮੁਸਲਮਾਨਾਂ ਤੇ ਯਕੀਨ ਨਹੀਂ ਕਰਨਾ ਚਾਹੀਦਾ।
ਤਿਲਾਂ ਦੀ ਬੋਰੀ ਯਕੀਨ ਨਹੀਂ ਕਰਨਾ। ਦੇਖੋ, ਇਹਦਾ ਵੈਸੇ ਤਾਂ ਜਵਾਬ ਬਹੁਤ ਸਾਰੇ ਨੇ। ਦੇਖੋ, ਮੈਂ ਸਾਡੇ ਮੇਰੇ ਬਹੁਤ ਇੱਕ ਅਜ਼ੀਜ਼ ਵੀਰ ਨੇ ਗਿਆਨੀ ਸਿੰਘ ਸਾਹਿਬ, ਗਿਆਨੀ ਹਰਪਾਲ ਸਿੰਘ ਜੀ, ਫਤਿਹਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਨੇ।
ਹਾਂਜੀ,
ਉਹਨਾਂ ਨੇ ਆਪਣੀ ਵੀਡੀਓ 'ਚ ਕਈ ਵਾਰੀ ਇਹ ਗੱਲ ਕਹੀ ਹੈ ਵੀ ਜੇ ਯਕੀਨ ਨਹੀਂ ਕਰਨਾ, ਮੈਂ ਉਹਨਾਂ ਦੀ ਗੱਲਾਂ ਹੀ ਦੁਹਰਾ ਰਿਹਾ, ਤਾਂ ਸਰਸਾ ਨਦੀ ਪਾਰ ਕਰਦੇ ਨੇ ਦਸਮ ਗੁਰੂ ਸ੍ਰੀ guru gobind singh ਜੀ 20 ਦਸੰਬਰ 1704 ਨੂੰ, ਤੇ ਸਰਸਾ ਨਦੀ ਪਾਰ ਕਰਕੇ 18 20 ਕਿਲੋਮੀਟਰ, 21 ਕਿਲੋਮੀਟਰ ਪੈਂਦਾ ਹੈਗਾ ਕੋਟਲਾ ਨਿਹੰਗ ਖਾਂ। ਰਸਤੇ 'ਚ ਬਹੁਤ ਸਾਰੇ ਸਿੱਖਾਂ ਦਾ, ਹਿੰਦੂਆਂ ਦੇ ਘਰ ਆਉਂਦੇ ਨੇ ਤੇ ਗੁਰੂ ਸਾਹਿਬ ਕਿਤੇ ਨਹੀਂ ਰੁਕਦੇ। ਕੋਟਲਾ ਨਿਹੰਗ ਖਾਂ ਇੱਕ ਮੁਸਲਮਾਨ ਦੇ ਘਰ ਆ ਕੇ ਹੀ ਕਿਉਂ ਰੁਕਦੇ ਨੇ? ਯਾਨੀ ਕਿ ਐਸੀ ਭੀੜ ਸਮੇਂ ਤਾਂ ਬਹੁਤ ਹੀ ਵਿਸ਼ਵਾਸ ਪਾਤਰ ਦੇ ਘਰ ਰੁਕਿਆ ਜਾਂਦਾ ਹੈ, ਦੁਸ਼ਮਣ ਦੇ ਘਰ ਤਾਂ ਨਹੀਂ ਰੁਕਿਆ ਨਹੀਂ ਜਾਂਦਾ, ਝੂਠੇ ਦੇ ਘਰ ਤਾਂ ਰੁਕਿਆ ਨਹੀਂ ਜਾਂਦਾ। ਕੋਟਲਾ ਨਿਹੰਗ ਖਾਂ ਦੇ ਘਰ ਰੁਕਦੇ ਨੇ, ਫਿਰ ਕੋਟਲਾ ਨਿਹੰਗ ਖਾਂ ਦੇ ਘਰ ਹੀ ਰੁਕਦੇ ਨਹੀਂ ਹੈਗੇ। ਸਿੱਖਾਂ ਲਈ ਸਿੱਖ ਗੁਰੂ ਸਾਹਿਬਾਨ ਦੇ ਮੁਸਲਮਾਨ ਮੁਰੀਦ ਦੀ ਕਿਤਾਬ ਹੈ ਇੱਕ, ਗੱਜਣ ਸਿੰਘ ਸੁਖਵਿੰਦਰ, ਗੱਜਣ ਸਿੰਘ ਸੁਖਵਿੰਦਰ, ਗੱਜਣਵਾਲ ਸੁਖਵਿੰਦਰ ਸਿੰਘ ਜੀ ਲਿਖਦੇ ਨੇ 162 ਤੋਂ ਲੈ ਕੇ 167 ਤੱਕ ਕਿ ਜਦੋਂ ਗੁਰੂ ਸਾਹਿਬ 20 ਦਸੰਬਰ ਨੂੰ ਪਹੁੰਚਦੇ ਨੇ ਤਾਂ ਪੂਰੀ ਰਾਤ ਨਿਹੰਗ ਖਾਂ ਨੇ ਜਾਗ ਕੇ ਰਾਖੀ ਦਿੱਤੀ, ਹੈ ਨਾ, ਗੁਰੂ ਸਾਹਿਬ ਨੂੰ ਕੋਈ ਵੀ ਆਂਚ ਨਹੀਂ ਆਉਣ ਦਿੱਤੀ। ਤਾਂ ਉਹ ਵੀ ਤਾਂ ਮੁਸਲਮਾਨ ਸੀ। ਇਹੋ ਨਹੀਂ ਜੇ ਗੁਰੂ ਸਾਹਿਬ ਦੇ ਜਾਣ ਤੋਂ ਬਾਅਦ ਗੁਰੂ ਸਾਹਿਬ 20 ਤਰੀਕ ਨੂੰ ਉੱਥੇ ਰੁਕਦੇ ਨੇ, 20 ਦੀ ਰਾਤ ਰੁਕਦੇ ਨੇ, 21 ਦਾ ਦਿਨ ਰੁਕਦੇ ਨੇ, 21 ਦੀ ਅੱਧੀ ਰਾਤ ਨੂੰ ਉੱਥੋਂ ਜਾਂਦੇ ਨੇ ਤੇ ਭਾਈ ਬਚਿੱਤਰ ਸਿੰਘ ਨੂੰ ਛੱਡ ਜਾਂਦੇ ਨੇ, ਜਾਂਦੇ ਹੋ ਜੀ ਬਹੁਤ ਜ਼ਿਆਦਾ ਫੱਟੜ ਸੀ। ਤੇ ਜਦੋਂ ਕਿਸੇ ਨੇ ਜਾ ਕੇ, ਦੁਸ਼ਟ ਨੇ ਚੌਂਕੀ ਇੰਚਾਰਜ ਨੂੰ ਕਹਿ ਤਾ ਕਿ ਗੁਰੂ ਸਾਹਿਬ ਆਪਣੇ ਸਿੰਘਾਂ ਸਮੇਤ ਉੱਥੇ ਉਤਰੇ ਹੋਏ ਨੇ ਨਿਹੰਗ ਖਾਂ ਦੀ ਹਵੇਲੀ 'ਚ, ਤਾਂ ਰਾਤ ਨੂੰ ਆ ਕੇ ਜਦ ਹਵੇਲੀ ਘੇਰੀ ਜਾਂਦੀ ਹੈ ਤੇ ਹਵੇਲੀ ਦੀ ਤਲਾਸ਼ੀ ਲਈ ਜਾਂਦੀ ਹੈ, ਉਹ ਕਮਰਾ ਜਿਹੜਾ ਬੰਦ ਸੀ, ਚੌਂਕੀ ਇੰਚਾਰਜ ਪੁੱਛਦਾ ਵੀ ਇਹ ਕਮਰਾ ਕਿਉਂ ਬੰਦ ਹੈ? ਤਾਂ ਉਹਨੇ ਕਿਹਾ ਵੀ ਇਹਦੇ 'ਚ ਮੇਰੇ ਧੀ ਜਵਾਈ ਸੁੱਤੇ ਨੇ, ਹੈ ਨਾ, ਜੇ ਕਹੋ ਤਾਂ ਖੋਲ੍ਹ ਕੇ ਦਿਖਾ ਦਿੰਦਾ। ਉਹਨਾਂ ਨੇ ਕਿਹਾ, ਚੌਂਕੀ ਇੰਚਾਰਜ ਨੇ, ਉਹਨਾਂ ਮੈਂ ਗੁੱਜਰਵਾਲਾ ਸੁਖਵਿੰਦਰ ਸਿੰਘ ਜੀ ਦੇ ਸ਼ਬਦ ਕੋਟ ਕਰ ਰਿਹਾ ਵੀ ਨਹੀਂ ਨਹੀਂ, ਤੁਹਾਡੇ 'ਚ ਧੀ ਜਵਾਈ ਹੋਏ ਕਿ ਮੇਰੇ ਹੋਏ, ਕਿਸੇ ਇਤਲਾਹ ਦੇਣ ਵਾਲੇ ਨੇ ਗਲਤ ਬਿਆਨੀ ਕੀਤੀ ਹੈ। ਔਰ ਉਹ ਜਿਹੜਾ ਚੌਂਕੀ ਇੰਚਾਰਜ ਸੀ ਉਹ ਛੱਡ ਕੇ ਚਲਾ ਜਾਂਦਾ ਹੈ। ਹੁਣ ਇੱਥੇ ਜਰਾ ਅਸੀਂ ਸਾਰੇ ਧੀਆਂ ਭੈਣਾਂ ਵਾਲੇ ਹਾਂ, ਮੈਂ ਅਕਸਰ ਕਹਿੰਦਾ ਹੁੰਦਾ, 16 ਸਾਲ ਦੀ ਬੱਚੀ ਸੀ ਮੁਮਤਾਜ਼, ਹੈ ਨਾ, ਮੈਂ ਅਕਸਰ ਕਹਿੰਦਾ ਹੁੰਦਾ ਵੀ ਇੱਕ ਗੈਰਤਮੰਦ ਤੇ ਅਣਖੀ ਪਿਤਾ ਲਈ ਕਿਸੇ ਲਈ ਆਪਣੀ ਜਾਨ ਦੇ ਦੇਣਾ ਤਾਂ ਸੌਖਾ ਕੰਮ ਹੋ ਸਕਦਾ ਹੈ, ਪਰ ਆਪਣੀ ਕੁਆਰੀ ਧੀ ਦੀ ਇੱਜ਼ਤ ਦਾਅ 'ਤੇ ਲਗਾ ਦੇਣਾ, ਉਹ ਵੀ ਦੂਜੇ ਧਰਮ ਦੇ ਵਿਅਕਤੀ ਲਈ, ਸੰਸਾਰ ਵਿੱਚ ਅਜਿਹੀ ਕੋਈ ਦੂਜੀ ਉਦਾਹਰਨ ਨਹੀਂ ਮਿਲਦੀ ਕਿ ਕਿਸੇ ਬਾਪ ਨੇ ਆਪਣੀ ਕੁਆਰੀ ਧੀ ਦੀ ਇੱਜ਼ਤ ਹੀ ਦਾਅ 'ਤੇ ਲਗਾ ਦਿੱਤੀ ਹੋਵੇ ਕਿਸੇ ਜਾਨ ਬਚਾਉਣ ਲਈ। ਤੇ ਇਸ ਦੇ ਬਾਵਜੂਦ ਵੀ ਕਹਾਂਗੇ ਵੀ ਅਸੀਂ ਸਿੱਖ ਮੁਸਲਮਾਨ ਸਿੱਖਾਂ ਦੇ ਦੁਸ਼ਮਣ ਥੇ, ਉਹਨਾਂ 'ਤੇ ਯਕੀਨ ਨਹੀਂ ਕਰਨਾ, ਹੈ ਨਾ। ਤੇ ਉਸ ਤੋਂ ਬਾਅਦ ਜਦੋਂ ਗੁਰੂ ਉੱਥੋਂ ਨਿਕਲ ਕੇ ਗੁਰੂ ਸਾਹਿਬ ਚਮਕੌਰ ਦੀ ਗੜ੍ਹੀ 'ਚ ਜਾਂਦੇ ਨੇ ਚਮਕੌਰ ਦੀ, ਅੱਛਾ, ਫਿਰ ਦੇਖੋ, ਰਾਤ ਨੂੰ ਚਾਰੋਂ ਪਾਸੇ ਜਿਹੜੀ ਸਰਕਾਰੀ ਫੌਜ ਸੀ, ਉਹ ਘੇਰ ਸੂਹੀਆਂ ਕੁੱਤਿਆਂ ਵਾਂਗੂ ਫਿਰਦੀ ਸੀ ਲੱਭਦੀ, ਹੈ ਨਾ? ਤੇ ਆਲਮ ਖਾਨ ਅੱਧੀ ਰਾਤ ਨੂੰ ਗੁਰੂ ਸਾਹਿਬ ਨੂੰ ਮੇਨ ਰਸਤੇ ਤੋਂ ਹਟ ਕੇ ਦੂਆ ਰਸਤਾ ਦੱਸਣ ਲਈ ਜਾਂਦੇ ਨੇ। ਠੀਕ ਹੈ ਨੀ? ਜਾਨ ਹਥੇਲੀ ਪਰ ਰੱਖੇ ਆਲਮ ਖਾਨ, ਉਹਨਾਂ ਦਾ ਬੇਟਾ, ਤੇ ਉਹ ਵੀ ਤਾਂ ਮੁਸਲਮਾਨ ਹੀ ਥਾ। ਫਿਰ ਉੱਥੋਂ ਚਮਕੌਰ ਦੀ ਗੜ੍ਹੀ 'ਚ ਜਾਂਦੇ ਨੇ। ਚਮਕੌਰ ਦੀ ਗੜ੍ਹੀ 'ਚ 37 ਸਿੰਘ ਸ਼ਹੀਦ ਹੋ ਜਾਂਦੇ ਨੇ। ਗੁਰੂ ਸਾਹਿਬ ਦੇ ਦੋ ਵੱਡੇ ਸ਼ਹੀਦ ਸਾਹਿਬਜ਼ਾਦੇ ਸ਼ਹੀਦ ਹੁੰਦੇ ਨੇ। ਅਗਰ ਇਹ ਲੜਾਈ ਮੁਸਲਮਾਨਾਂ ਨਾਲ ਥੀ ਜਾਂ ਇਸਲਾਮ ਨਾਲ ਥੀ, ਤਾਂ ਗੁਰੂ ਸਾਹਿਬ ਉੱਥੋਂ ਜਾਂਦੇ ਨੇ, ਤਿੰਨ ਸਿੰਘ ਨਾਲ ਥੇ, ਉਹ ਪਹੁੰਚਦੇ ਨੇ ਮਾਛੀਵਾੜੇ ਜੰਗਲਾਂ ਵੱਲ ਜਾ ਰਹੇ ਨੇ। ਰਸਤੇ ਜਾਂਦੇ ਹੋਏ ਜ਼ਿਲ੍ਹਾ ਲੁਧਿਆਣਾ, ਤਹਿਸੀਲ ਸਮਰਾਲਾ ਦੇ ਪਿੰਡ ਬਹਿਲੋਲਪੁਰ ਵਿਖੇ ਰੁਕਦੇ ਨੇ, ਮੌਲਵੀ ਪੀਰ ਮੁਹੰਮਦ ਦੇ ਘਰ।
ਹਾਂਜੀ।
ਹਰਿੰਦਰ ਸਿੰਘ ਯੂਕੇ ਤੋਂ ਲਿਖਦੇ ਨੇ ਇਹ, ਜਿਹੜਾ ਮੈਂ ਦੱਸਿਆ ਵੀ ਉਹ ਫਾਰਨ 'ਚ ਛਪਿਆ ਸੀ ਉਹਨਾਂ ਦਾ ਲੇਖ, ਕਿ ਜਦੋਂ ਦਸਮ ਗੁਰੂ ਸ੍ਰੀ guru gobind singh ਜੀ ਚਮਕੌਰ ਦੀ ਗੜ੍ਹੀ ਚੋਂ ਨਿਕਲੇ ਤਾਂ ਉਹਨਾਂ ਨੂੰ ਦੂਸਰੇ ਤੀਸਰੇ ਹੱਥ ਤੇ ਕਿਸੇ ਭਰੋਸਾ ਨਹੀਂ ਰਿਹਾ ਸੀ। ਮੈਂ ਨਾਮ ਨਹੀਂ ਲੈਂਦਾ ਜਿਹੜਾ ਉਹਨੇ ਲਿਖਿਆ। ਤਾਂ ਗੁਰੂ ਸਾਹਿਬ ਜ਼ਿਲ੍ਹਾ ਲੁਧਿਆਣਾ, ਤਹਿਸੀਲ ਸਮਰਾਲਾ ਦੇ ਪਿੰਡ ਬਹਿਲੋਲਪੁਰ ਵਿਖੇ ਇੱਕ ਮੁਸਲਮਾਨ ਮੌਲਵੀ ਪੀਰ ਮੁਹੰਮਦ ਦੇ ਘਰ ਰੁਕੇ ਤੇ ਉੱਥੇ ਗੁਰੂ ਸਾਹਿਬ ਨੇ ਭੋਜਨ ਛਕਿਆ ਤੇ ਸਿੰਘਾਂ ਨੂੰ ਆਖਿਆ ਕਿ ਮੁਸਲਮਾਨਾਂ ਨਾਲ ਰੋਟੀ ਸਾਂਝ ਬਣਾਈ ਰੱਖਿਓ। ਜੇ ਇੱਕ ਪਾਸੇ ਗੁਰੂ ਸਾਹਿਬ ਨੇ ਇਹ ਕਿਹਾ ਜਿਹਦਾ ਕੋਈ ਇਤਿਹਾਸ 'ਚ ਹਵਾਲਾ ਨਹੀਂ ਮਿਲਦਾ, ਦੂਸਰੇ ਪਾਸੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਮੁਸਲਮਾਨਾਂ ਨਾਲ ਰੋਟੀ ਸਾਂਝ ਬਣਾਈ ਰੱਖਣ। ਦੇਖੋ ਉਹਨਾਂ ਨੇ ਕੀ ਕਿਹਾ, ਉਹਨਾਂ ਨੂੰ ਨਹੀਂ ਕਿਹਾ ਸੀ, ਇਹ 19ਵੀਂ ਔਰ 20ਵੀਂ ਸਦੀ ਦੇ ਸਾਨੂੰ ਔਰ ਮੈਨੂੰ ਤੁਹਾਨੂੰ ਕਿਹਾ ਸੀ, ਕਿਉਂਕਿ ਗੁਰੂ ਸਾਹਿਬ ਉੱਥੇ ਤਾਂ ਸਾਂਝ ਬਣੀ ਹੋਈ ਸੀ। ਨਿਹੰਗ ਖਾਂ ਦੇ ਘਰ ਰੁਕੇ ਥੇ, ਚੌਥੀ ਵਾਰ ਰੁਕੇ ਥੇ। ਪਹਿਲੀ ਵਾਰੀ ਜਦੋਂ ਭੰਗਾਣੀ ਦਾ ਯੁੱਧ ਜਿੱਤ ਕੇ ਆਏ ਨੇ, ਕੋਟਲਾ ਨਿਹੰਗ ਖਾਨ ਨੂੰ ਰੁਕੇ, ਉਹ ਵੀ ਮੁਸਲਮਾਨ ਸੀ। ਦੂਸਰੀ ਵਾਰੀ 1694 'ਚ ਜਦੋਂ ਨਿਹੰਗ ਖਾਨ ਦੀ ਬੇਟੀ ਦੀ ਸ਼ਾਦੀ, ਮੰਗਣੀ ਸੀ, ਪੂਰੇ ਪਰਿਵਾਰ ਸਮੇਤ 3 ਦਿਨ ਰੁਕੇ ਨੇ। ਜੋ ਯਕੀਨ ਨਹੀਂ ਕਰਨਾ ਤਾਂ ਉਹਦੇ ਰੁਕਦੇ 3 ਦਿਨ ਪਰਿਵਾਰ ਸਮੇਤ ਰੁਕਦੇ ਨੇ। ਤੀਸਰੀ ਵਾਰੀ ਜਦੋਂ 1702 ਚ ਕੁਰੂਕਸ਼ੇਤਰ ਤੋਂ ਆ ਰਹੇ ਨੇ, ਫਿਰ ਨਿਹੰਗ ਖਾਂ ਕੋਲ ਰੁਕਦੇ ਨੇ, ਕੋਟਲਾ ਨਿਹੰਗ ਖਾਂ। ਚੌਥੀ ਵਾਰੀ ਜਦ ਭੀੜ ਪੈਂਦੀ ਹੈ, ਹਾਲਾਤ ਐਸੇ ਬਣਦੇ ਨੇ, ਸਰਸਾ ਨਦੀ ਪਾਰ ਕਰਕੇ, ਫਿਰ ਉਹਦੇ ਕੋਲ ਰੁਕਦੇ ਨੇ। ਤੇ ਗੁਰੂ ਸਾਹਿਬ ਦੀ ਜਾਂ ਸਿੱਖਾਂ ਦੀ ਸਾਂਝ ਤਾਂ ਬਣੀ ਹੋਈ ਸੀ। ਉਹਨਾਂ ਨੇ ਉਹਨਾਂ ਵਾਸਤੇ ਨਹੀਂ ਕਿਹਾ ਸੀ, ਉਹਨਾਂ ਨੇ ਸਾਨੂੰ ਸਮਝਾਇਆ ਸੀ। ਉਹ ਜਾਣਦੇ ਥੇ, ਕਿਉਂਕਿ ਸਿੱਖ ਧਰਮ ਅਨੁਸਾਰ ਜਿਹੜੇ ਗੁਰੂ ਸਾਹਿਬਾਨ ਹੁੰਦੇ ਨੇ, ਜਾਨੀ ਜਾਨ ਹੁੰਦੇ ਨੇ, ਹੈ ਨਾ? ਔਰ ਜਾਣਦੇ ਥੇ ਵੀ ਆਉਣ ਵਾਲੇ ਟਾਈਮ 'ਚ ਸਿੱਖ ਔਰ ਮੁਸਲਮਾਨ ਦੇ ਵਿਚਕਾਰ ਤੀਜਾ ਹੱਥ ਨਫ਼ਰਤ ਦੀ ਦੀਵਾਰ ਖੜ੍ਹੀ ਕਰੂਗਾ। ਇਸ ਕਰਕੇ ਪਹਿਲਾਂ ਹੀ ਕਹਿ ਗਏ ਸੀ ਉਹ, ਹੈ ਨਾ? ਉਸ ਤੋਂ ਨਿਕਲਦੇ ਨੇ, ਚਮਕੌਰ ਦੀ ਗੜ੍ਹੀ ਤੋਂ ਨਿਕਲ, ਉੱਥੋਂ ਬਹਿਲੋਲਪੁਰ ਤੋਂ ਜਾਂਦੇ ਨੇ ਤਾਂ ਮਾਛੀਵਾੜੇ ਜਾਂਦੇ ਨੇ। ਮਾਛੀਵਾੜੇ ਆਪਣੇ ਦੋ ਪਿਆਰੇ ਸਿੰਘਾਂ ਕੋਲ ਜਾ ਕੇ ਰੁਕਦੇ ਨੇ, ਭਾਈ ਪੰਜਾਬਾ ਤੇ ਗੁਲਾਬਾ, ਜਿਹੜੇ ਪਹਿਲੇ ਟਾਈਮ 'ਚ ਗੁਰੂ ਘਰ ਦੇ ਮਸੰਦ ਰਹੇ ਤੇ। ਤੇ ਭਾਈ ਪੰਜਾਬਾ ਤੇ ਗੁਲਾਬਾ ਤਾਂ ਥੋੜ੍ਹੀ ਦੇਰ ਬਾਅਦ ਹੱਥ ਬੰਨ੍ਹ ਕੇ ਖੜ੍ਹੇ ਹੁੰਦੇ ਨੇ ਗੁਰੂ ਸਾਹਿਬ ਕੋਲ ਜਾਣ ਲਈ, ਕਹਿੰਦੇ ਨੇ ਵੀ ਸਾਨੂੰ ਸਾਡੀ ਜਿਹੜੀ ਫੌਜ ਨੂੰ ਪਤਾ ਲੱਗ ਗਿਆ, ਸਾਨੂੰ ਉਜਾੜ ਦੇਣਗੇ, ਹੈ ਨਾ? ਤੇ ਜਦ ਪਤਾ ਲੱਗੀ ਇਹੀ ਗੱਲ ਗਨੀ ਖਾਂ ਤੇ ਨਬੀ ਖਾਂ ਨੂੰ, ਉਹ ਵੀ ਤਾਂ ਮੁਸਲਮਾਨ ਥੇ। ਜਿਸ ਮੁਸੀਬਤ ਤੋਂ ਭਾਈ ਪੰਜਾਬਾ ਤੇ ਗੁਲਾਬਾ ਛੁਟਕਾਰਾ ਪਾਉਣਾ ਚਾਹੁੰਦੇ ਥੇ, ਉਸੇ ਨੂੰ ਆਪਣੀ ਛਾਤੀ ਨਾਲ ਲਾ ਕੇ ਭਾਈ ਗਨੀ ਖਾਂ ਤੇ ਨਬੀ ਖਾਂ ਮੁਸਲਮਾਨ ਆਪਣੇ ਘਰ ਲੈ ਕੇ ਜਾਂਦੇ ਨੇ।
ਤੇ ਉੱਚੀ ਦਾ ਪੀਰ ਬਣਾ ਕੇ ਉੱਥੋਂ ਲੈ ਕੇ ਜਾਂਦੇ ਨੇ। ਬਲਕਿ ਮੈਂ ਤੁਹਾਨੂੰ ਇੱਕ ਮਜ਼ੇ ਦੀ ਗੱਲ ਦੱਸਦਾ, ਇਹ ਲਿਖਿਆ ਉਹਨਾਂ ਨੇ 68 ਨੰਬਰ 167 68 ਪੇਜ ਤੇ ਨਾ 178 ਤੇ 77 78 ਤੇ ਗੱਜਣਵਾਲਾ ਸੁਖਵਿੰਦਰ ਸਿੰਘ ਜੀ ਨੇ ਆਪਣੀ ਕਿਤਾਬ ਗੁਰੂ ਸਾਹਿਬਾਨ ਦੇ ਮੁਸਲਮਾਨ ਮੁਰੀਦ, ਕਿ ਜਦੋਂ ਉੱਚ ਦਾ ਪੀਰ ਬਣਾ ਕੇ ਲਿਜਾ ਰਹੇ ਤੇ ਤਾਂ ਸਰਕਾਰੀ ਫੌਜ ਨੇ ਘੇਰ ਲਿਆ।
ਹਾਂਜੀ।
ਠੀਕ ਹੈ ਨਹੀਂ? ਉਹ ਸਾਰਾ ਲੰਬਾ ਵਾਕਿਆ, ਤਿੰਨ ਬੰਦੇ ਜਿਨ੍ਹਾਂ ਨੇ ਗਵਾਹੀ ਦਿੱਤੀ ਗੁਰੂ ਸਾਹਿਬ ਦੇ ਹੱਕ 'ਚ, ਉਹ ਵੀ ਤਾਂ ਮੁਸਲਮਾਨ ਥੇ।